Punjab ਦੇ ਸ਼ਾਨਦਾਰ ਇਤਿਹਾਸ ਨੂੰ ਰੂਪਮਾਨ ਕਰਦੀਆਂ ਝਾਕੀਆਂ ਕੱਲ੍ਹ ਰਾਤ ਮੋਗਾ ਵਿਖੇ ਪਹੁੰਚੀਆਂ। ਮੋਗਾ ਦੀ ਦਾਣਾ ਮੰਡੀ ਤੋਂ ਵਾਇਆ ਬੁੱਗੀਪੁਰਾ ਚੌਂਕ ਰਾਹੀਂ ਪਿੰਡ ਡਾਲਾ, ਬੁੱਟਰ, ਬੱਧਨੀ ਕਲਾਂ, ਲੋਹਾਰਾ, ਬਿਲਾਸਪੁਰ, ਤਖਤੂਪੁਰਾ ਵਿੱਚ ਲੋਕਾਂ ਨੂੰ ਦਿਖਾਉਂਦੇ ਹੋਏ ਬਲਾਕ ਨਿਹਾਲ ਸਿੰਘ ਵਾਲਾ ਵਿਖੇ ਪਹੁੰਚਣ ਤੇ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਵਿਖੇ ਇਹ ਝਾਂਕੀਆਂ ਲੋਕਾਂ ਨੂੰ ਦਿਖਾਉਣ ਉਪਰੰਤ ਢੁਕਵੀਂ ਜਗ੍ਹਾ ਦਾਣਾ ਮੰਡੀ ਨਿਹਾਲ ਸਿੰਘ ਵਿਖੇ ਖੜੀਆਂ ਕੀਤੀਆਂ ਗਈਆਂ। ਮਾਨਯੋਗ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਨੇ ਝਾਂਕੀਆਂ ਨੂੰ ਰਵਾਨਾ ਕੀਤਾ। ਲੋਕਾਂ ਨੇ ਇਹਨਾਂ ਝਾਂਕੀਆਂ ਨੂੰ ਦੇਖ ਕੇ Punjab ਦੇ ਸ਼ਾਨਦਾਰ ਤੇ ਮਾਣਮੱਤੇ ਇਤਿਹਾਸ ਨੂੰ ਯਾਦ ਕੀਤਾ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਸਾਨੂੰ ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਕੇਂਦਰ ਸਰਕਾਰ ਵੱਲੋਂ, BJP ਦੀ ਸਰਕਾਰ ਵੱਲੋਂ ਸਾਡੇ Punjab ਦੀਆਂ ਝਾਕੀਆਂ ਜਿਹੜੀਆਂ ਇਸ ਵਾਰ 26 ਜਨਵਰੀ ਦੇ ਵਿੱਚ ਉਹਨਾਂ ਨੂੰ ਜਗ੍ਹਾ ਨਾ ਦੇ ਕੇ ਉਹਨਾਂ ਨੇ ਆਪਣੀ ਜਿਹੜੀ Punjab ਪ੍ਰਤੀ ਜਿਹੜੀ ਆਪਣੀ ਈਰਖਾ ਦਿਖਾਈ। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਸਾਡੇ ਪੂਰੇ Punjab ਵਾਸੀਆਂ ਦੇ ਲਈ ਇਹ ਝਾਕੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਸੀਗੀਆਂ ਪੂਰੇ ਦੇਸ਼ ਦੇ ਲਈ, ਉਹਨਾਂ ਨੂੰ ਸਾਡੇ Punjab ਦਾ ਵਿਰਸਾ ਦਿਖਾਉਣ ਦੇ ਲਈ ਸਾਰੇ Punjab ਦੇ ਵਿੱਚ ਜਿਹੜੀਆਂ ਹੁਣ ਇਹ ਝਾਕੀਆਂ ਕੱਢੀਆਂ ਜਾਣਗੀਆਂ ਔਰ ਪੂਰੇ Punjab ਦੇ ਵਿੱਚ ਇਹ ਦਿਖਾਈਆਂ ਜਾਣਗੀਆਂ। ਸਾਡੇ ਬੱਚਿਆਂ ਨੂੰ, ਸਾਡੇ ਸਾਰੇ Punjab ਵਾਸੀਆਂ ਨੂੰ, ਸਾਡੇ Punjab ਦੀ ਵਿਰਾਸਤ ਨੂੰ ਸ਼ੋਅ ਕਰਦੀਆਂ ਨੇ ਇਹ। ਸੋ ਅੱਜ ਇਹ ਜਿਹੜੀਆਂ ਹੈਗੀਆਂ ਧਰਮਕੋਟ ਤੋਂ ਮੋਗਾ ਹਲਕੇ ਪਹੁੰਚੀਆਂ ਨੇ। 2 ਦਿਨ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ, ਪੂਰੇ ਜ਼ਿਲ੍ਹੇ 'ਚ ਦਿਖਾਈਆਂ ਜਾਣਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਫਿਰੋਜ਼ਪੁਰ ਹਲਕੇ ਦੇ, ਫਿਰੋਜ਼ਪੁਰ ਜ਼ਿਲ੍ਹੇ ਦੇ ਲਈ ਰਵਾਨਾ ਕੀਤਾ ਜਾਵੇਗਾ।
ਕੀ ਐਸਾ ਦਿਖਾਇਆ ਗਿਆ ਇਹਨਾਂ ਝਾਂਕੀਆਂ 'ਚ? ਕਿਹੜੀ ਕਿਹੜੀ ਝਾਂਕੀ ਹੈ ਜੀ ਇਹ?
ਇਹਦੇ ਵਿੱਚ ਜੀ ਇੱਕ ਤਾਂ ਸਾਡੇ Punjab ਦਾ ਵਿਰਸਾ ਜਿਹੜਾ ਸਾਡੇ ਫੁਲਕਾਰੀ, ਜਿਸ ਤੋਂ ਸਾਡੇ Punjab ਨੂੰ ਜਾਣਿਆ ਜਾਂਦਾ, ਉਹ ਫੁਲਕਾਰੀ ਜਿਹੜੇ ਹੈਗੇ ਸਾਡੀ ਭੈਣਾਂ ਦਿਖਾਈਆਂ ਗਈਆਂ ਨੇ ਕਿ ਕਿਸ ਤਰ੍ਹਾਂ ਉਹ ਆਪਣੇ ਹੱਥੀਂ ਜਿਹੜੀਆਂ ਫੁਲਕਾਰੀਆਂ ਬਣਾਉਂਦੀਆਂ ਹੈਗੀਆਂ ਜਿਹੜੇ ਹੈਗੇ ਆ, ਉਹ ਕਿਸ ਤਰ੍ਹਾਂ ਸਾਡੇ Punjab ਦੀਆਂ ਜਿਹੜੀਆਂ ਭੈਣਾਂ ਨੇ ਉਹ ਕਿਸ ਤਰ੍ਹਾਂ ਉਹ ਬਹਾਦਰੀ ਦੇ ਨਾਲ ਮਤਲਬ ਲੜੀਆਂ ਆਪਣੀ ਰੱਖਿਆ ਕਰਨ ਦੇ ਲਈ, ਸਾਡੇ ਦੇਸ਼ ਦੇ ਲਈ, ਸਾਡੇ ਸਿੱਖ ਧਰਮ ਦੇ ਲਈ। ਔਰ ਲਾਲਾ ਲਾਜਪਤ ਰਾਏ ਜੀ, ਜਿਨ੍ਹਾਂ ਦਾ ਸ਼ਹੀਦ ਸੁਖਦੇਵ ਸਿੰਘ ਜੀ ਔਰ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਜਿਹੜੇ ਹੈਗੇ ਆ ਇਹ ਸਾਰੀਆਂ ਜਿਹੜੀਆਂ ਝਾਕੀਆਂ ਉਹ ਸਾਡੇ Punjabi ਵਾਸੀਆਂ ਨੂੰ ਦਿਖਾਈਆਂ।
Punjab ਦੇ ਸੱਭਿਆਚਾਰ ਨਾਲ ਸਾਰੀਆਂ ਝਾਂਕੀਆਂ ਦਿਖਾਈਆਂ ਜਾਂਦੀਆਂ, ਫਿਰ ਇਹ ਕਿਉਂ ਨਹੀਂ ਦਿੱਲੀ 'ਚ ਉਹ ਦਿਖਾਈਆਂ ਜਾ ਰਹੀਆਂ?
ਦੇਖੋ ਜੀ, ਇਹ ਤਾਂ ਸਾਫ਼ ਇਸ ਵਾਰ ਪਤਾ ਚੱਲਿਆ ਕਿ Punjab ਦੇ ਪ੍ਰਤੀ ਜਿਹੜਾ ਵਿਤਕਰਾ ਕੇਂਦਰ ਸਰਕਾਰ, BJP ਦੀ ਸਰਕਾਰ ਨੇ ਰੱਖਿਆ, ਸੋ ਉਹ ਬਹੁਤ ਹੀ ਨਿੰਦਾਯੋਗ ਹੈ, ਕਿਉਂਕਿ ਹਰ ਸਟੇਟ ਦੀਆਂ ਝਾਕੀਆਂ ਜਿਹੜੀਆਂ, ਹਰ ਸਟੇਟ ਨੂੰ ਹੱਕ ਹੈ ਕਿ ਸਾਡੀ ਰਾਜਧਾਨੀ ਦੇ ਵਿੱਚ ਉਹਨਾਂ ਦੀਆਂ ਝਾਕੀਆਂ ਦਿਖਾਈਆਂ ਜਾਣ। ਬਟ ਇਹ ਜਿਹੜਾ ਇਸ ਵਾਰ ਮੋਦੀ ਸਰਕਾਰ ਨੇ ਇਹ ਵਿਤਕਰਾ Punjab ਦੇ ਪ੍ਰਤੀ ਦਿਖਾਇਆ, ਉਸ ਤੋਂ ਪੰਜਾਬੀਆਂ ਨੂੰ ਪਤਾ ਚੱਲਦਾ। ਪਹਿਲਾਂ ਜਿਸ ਤਰ੍ਹਾਂ ਉਹਨਾਂ ਨੇ ਕਿਸਾਨੀ ਜਿਹੜੇ ਸਾਡੇ ਕਾਨੂੰਨ ਲੈ ਕੇ ਆਉਂਦੇ ਸੀਗੇ, ਕਿਸਾਨੀ ਬਿੱਲ ਲੈ ਕੇ ਆਉਂਦੇ ਸੀਗੇ, ਔਰ ਉਹ ਲਗਾਤਾਰ ਦਿਖਾ ਰਹੇ ਆ ਕਿ ਕਿਸ ਤਰ੍ਹਾਂ Punjab ਵਿਰੋਧੀ ਜਿਹੜਾ ਆਪਣਾ ਰਵੱਈਆ ਵਰਤ ਰਹੇ।
ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਾਡੇ Punjab ਦਾ ਵਿਰਸਾ ਬਹੁਤ ਹੀ ਜਿਹੜਾ ਕਹੀਏ ਜੀ ਬਹੁਤ ਵਧੀਆ ਵਿਰਸਾ ਸਾਡਾ, ਔਰ ਸਾਡੀ ਜਿਹੜੀ ਸਾਡੀਆਂ ਜਿੰਨੇ ਵੀ ਸਾਡੇ ਸ਼ਹੀਦ ਰਹੇ ਆ Punjab ਤੋਂ, ਉਹਨਾਂ ਨੇ Punjab ਦੀ ਆਜ਼ਾਦ, ਪੂਰੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਇੱਕ ਅਲੱਗ ਤੋਂ ਯੋਗਦਾਨ ਪਾਇਆ, ਕਿਉਂਕਿ ਚਾਹੇ ਉਹ ਦੇਸ਼ ਦੀ ਲੜਾਈ ਹੋਵੇ, ਚਾਹੇ ਕੋਈ ਵੀ ਕੋਈ ਲਹਿਰ ਹੋਵੇ, ਉਸ ਦੇ ਵਿੱਚ Punjabi ਜਿਹੜਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ। ਸੋ ਉਸ ਦਾ ਕੋਈ ਦੇਣ ਨਹੀਂ ਦੇ ਸਕਦਾ।